ਹੋ ਮੈਨੂੰ ਵੇਖਦੀਆਂ ਬਹੁਤ ਨੇ ਰਾਹਾਂ 'ਚ ਖੜ ਕੇ, ਰਾਹਾਂ 'ਚ ਖੜ ਕੇ, ਰਾਹਾਂ 'ਚ ਖੜ ਕੇ। ਹੋ ਗੇੜਾ ਮਿੱਤਰਾਂ ਨੇ ਲਾਇਆ ਬਿੱਲੋ ਤੇਰੇ ਕਰਕੇ, ਗੇੜਾ ਮਿੱਤਰਾਂ ਨੇ ਲਾਇਆ ਬਿੱਲੋ ਤੇਰੇ ਕਰਕੇ। ਹੋ ਗੇੜਾ ਮਿੱਤਰਾਂ ਨੇ ਲਾਇਆ ਬਿੱਲੋ ਤੇਰੇ ਕਰਕੇ, ਗੇੜਾ ਮਿੱਤਰਾਂ ਨੇ ਲਾਇਆ ਬਿੱਲੋ ਤੇਰੇ। ਉਹ ਚੱਲੇ ਸਾਡੀ ਗੱਡੀ ਵਿੱਚ ਰੈਟਰੋ ਕੋਈ ਗੀਤ ਨੀ, ਜੈਂਸੀ ਕੀ ਜਾਣਦੇ ਆ ਨਾਗ ਵਾਲੀ ਬੀਟ ਨੀ। ਹੋ ਮੋਟਰ ਤੇ ਮਹਿਫਲਾਂ ਤੇ ਖੇਤਾਂ ਵਿੱਚ ਪੂਲ ਨੀ, ਸਾਨੂੰ ਨੀ ਪਸੰਦ ਤੁਹਾਡੇ ਸ਼ਹਿਰੀਆਂ ਦੇ ਰੂਲ ਨੀ। ਹੋਇਆ ਦਾ ਪੀ ਲੈ ਸ਼ਰਦਾਈ ਕੁੰਡਾ ਡੰਡਾ ਖੜਕੇ, ਡੰਡਾ ਖੜਕੇ, ਡੰਡਾ ਖੜਕੇ। ਉਹ ਗੇੜਾ ਮਿੱਤਰਾਂ ਨੇ ਲਾਇਆ ਬਿੱਲੋ ਤੇਰੇ ਕਰਕੇ, ਗੇੜਾ ਮਿੱਤਰਾਂ ਨੇ ਲਾਇਆ ਬਿੱਲੋ ਤੇਰੇ ਕਰਕੇ। ਉਹ ਗੇੜਾ ਮਿੱਤਰਾਂ ਨੇ ਲਾਇਆ ਬਿੱਲੋ ਤੇਰੇ ਕਰਕੇ, ਗੇੜਾ ਮਿੱਤਰਾਂ ਨੇ ਲਾਇਆ ਬਿੱਲੋ ਤੇਰੇ ਕਰਕੇ।